ਸੋਸ਼ਲ ਮੀਡੀਆ ਤੇ ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਡਾਕਟਰ ਦੀ ਜਿਹੜੀ ਆ ਮਰੀਜ਼ ਦੇ ਨਾਲ ਝੜਪ ਹੋ ਜਾਂਦੀ ਹੈ ਤੇ ਇਸ ਝੜਪ ਦੇ ਦਰਮਿਆਨ ਡਾਕਟਰ ਦੇ ਵੱਲੋਂ ਜਿਹੜੀਆਂ ਮਰੀਜ਼ ਦੇ ਚਪੇੜਾਂ ਛੱਡੀਆਂ ਜਾਂਦੀਆਂ ਨੇ ਅਤੇ ਮਰੀਜ਼ ਦੇ ਵੱਲੋਂ ਵੀ ਬਚਾਅ ਦੇ ਲਈ ਜਿਹੜੇ ਆ ਉਹ ਲੱਤ ਪੈਰ ਮਾਰੇ ਜਾਂਦੇ ਆ। ਤਾਂ ਦੱਸ ਦਈਏ ਕਿ ਬੈੱਡ ਤੇ ਪਿਆ ਮਰੀਜ਼ ਹੁੰਦਾ ਹੈ ਤੇ ਡਾਕਟਰ ਜਦੋਂ ਆਉਂਦਾ ਹੈ ਤੇ ਡਾਕਟਰ ਦੇ ਨਾਲ ਕਿਸੇ ਗੱਲ ਨੂੰ ਲੈ ਕੇ, ਮਿਲੀ ਜਾਣਕਾਰੀ ਦੇ ਅਨੁਸਾਰ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਜਾਂਦੀ ਹੈ ਤੇ ਤਕਰਾਰ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਦੋਨੋਂ ਜਿਹੜੇ ਆ ਉਹ ਝੜਪ ਤੇ ਉਤਰ ਆਉਂਦੇ ਨੇ। ਡਾਕਟਰ ਦੇ ਵੱਲੋਂ ਚਪੇੜਾਂ ਛੱਡੀਆਂ ਜਾਂਦੀਆਂ ਨੇ ਤਾਂ ਮਰੀਜ਼ ਦੇ ਵੱਲੋਂ ਵੀ ਆਪਣਾ ਬਚਾਅ ਕੀਤਾ ਜਾਂਦਾ। ਦੱਸਿਆ ਜਾ ਰਿਹਾ ਹੈ ਕਿ ਇਹ ਵੀਡੀਓ ਜਿਹੜੀ ਆ ਉਹ ਸ਼ਿਮਲਾ ਦੀ ਆ, ਸ਼ਿਮਲਾ ਦੇ IGMC ਹਸਪਤਾਲ ਦੀ ਆ, ਇੰਦਰਾ ਗਾਂਧੀ ਮੈਡੀਕਲ ਕਾਲਜ ਦੀ ਆ, ਜਿੱਥੇ ਕਿ ਇੱਕ ਪਰਿਵਾਰ ਜਿਹੜਾ ਆਪਣੇ ਮਰੀਜ਼ ਦਾ ਇਲਾਜ ਕਰਵਾਉਣ ਦੇ ਲਈ ਆਉਂਦਾ ਹੈ ਅਤੇ ਉੱਥੋਂ ਦੇ ਸਟਾਫ ਦੇ ਵੱਲੋਂ ਇਸ ਮਰੀਜ਼ ਨੂੰ ਵੇਟ ਕਰਨ ਦੇ ਲਈ ਕਿਹਾ ਜਾਂਦਾ ਹੈ ਅਤੇ ਇਹ ਮਰੀਜ਼ ਜਿਹੜਾ ਉੱਥੇ ਬੈੱਡ ਤੇ ਚਲਾ ਜਾਂਦਾ, ਬੈੱਡ ਤੇ ਪੈ ਜਾਂਦਾ, ਬੈੱਡ ਤੇ ਲੇਟ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਡਾਕਟਰ ਆਉਂਦਾ ਹੈ ਤੇ ਡਾਕਟਰ ਨਾਲ ਗੱਲਬਾਤ ਹੁੰਦੀ ਹੈ ਤੇ ਇਸੇ ਦਰਮਿਆਨ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਜਾਂਦੀ ਹੈ ਅਤੇ ਤਕਰਾਰ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਜਿਹੜਾ ਪਏ ਮਰੀਜ਼ ਦੇ ਹੀ ਡਾਕਟਰ ਜਿਹੜਾ ਉਹ ਚਪੇੜਾਂ ਛੱਡਣੀਆਂ ਸ਼ੁਰੂ ਕਰ ਦਿੰਦਾ ਅਤੇ ਮਰੀਜ਼ ਦੇ ਵੱਲੋਂ ਵੀ ਲੱਤ ਪੈਰ ਮਾਰੇ ਜਾਂਦੇ ਨੇ, ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ, ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ ਕਿ ਕਿਵੇਂ ਇੱਕ ਦੂਜੇ ਦੇ ਨਾਲ ਇਹ ਹੱਥੋਂ ਪਾਈ ਹੋ ਰਹੇ ਨੇ। ਤਾਂ ਦੱਸ ਦਈਏ ਕਿ ਸ਼ਿਮਲਾ ਦੀ ਇਹ ਵੀਡੀਓ ਆ, ਕਾਫੀ ਵਾਇਰਲ ਹੋ ਰਹੀ ਆ, ਪਰ ਇੱਥੇ ਇਹ ਸਵਾਲ ਇਹ ਖੜਾ ਹੁੰਦਾ ਹੈ ਕਿ ਇੱਕ ਡਾਕਟਰ ਜਿਸ ਨੂੰ ਰੱਬ ਦਾ ਰੂਪ ਸਮਝਿਆ ਜਾਂਦਾ, ਉੱਥੇ ਹੀ ਮਰੀਜ਼ ਦੇ ਵੱਲੋਂ ਉਸ ਦੇ ਲੱਤਾਂ ਮਾਰੀਆਂ ਜਾਂਦੀਆਂ ਨੇ ਤੇ ਡਾਕਟਰ ਦੇ ਵੱਲੋਂ ਵੀ ਜਿਹੜਾ ਆਪਣੇ ਅਹੁਦੇ ਨੂੰ ਜਿਹੜਾ ਉਸ ਨੂੰ ਵੀ ਸਮਝਣਾ ਚਾਹੀਦਾ ਸੀ ਕਿ ਕਿਸ ਤਰ੍ਹਾਂ ਦੇ ਨਾਲ, ਕਿਉਂਕਿ ਇੱਕ ਬਹੁਤ ਹੀ ਸਿਆਣਪ ਵਾਲਾ ਜਿਹੜਾ ਇਹ ਅਹੁਦਾ ਹੈ ਡਾਕਟਰੀ ਦਾ ਅਤੇ ਅਜਿਹਾ ਵਤੀਰਾ ਵੀ ਉਸ ਨੂੰ ਵੀ ਨਹੀਂ ਵਰਤਣਾ ਚਾਹੀਦਾ ਸੀ। ਬਾਕੀ ਇਹ ਜਾਂਚ ਦਾ ਵਿਸ਼ਾ ਹੈ, ਜਾਂਚ ਦੇ ਵਿੱਚ ਪਤਾ ਲੱਗੇਗਾ ਕਿ ਕਿਸ ਦੀ ਗਲਤੀ ਨਿਕਲ ਕੇ ਸਾਹਮਣੇ ਆਉਂਦੀ ਹੈ। ਬਟ ਇਹ ਜਿਹੜੀ ਵੀਡੀਓ ਹੈ, ਇਹ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੁੰਦੀ ਹੈ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਕਿ ਕਿਸ ਦੀ ਗਲਤੀ ਜਿਹੜੀ ਆ ਉਹ ਹੋ ਸਕਦੀ ਹੈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਡਾਕਟਰ ਦੀ ਜਿਹੜੀ ਆ ਮਰੀਜ਼ ਦੇ ਨਾਲ ਝੜਪ ਹੋ ਜਾਂਦੀ ਹੈ ਤੇ ਇਸ ਝੜਪ ਦੇ ਦਰਮਿਆਨ ਡਾਕਟਰ ਦੇ ਵੱਲੋਂ ਜਿਹੜੀਆਂ ਮਰੀਜ਼ ਦੇ ਚਪੇੜਾਂ ਛੱਡੀਆਂ ਜਾਂਦੀਆਂ ਨੇ ਅਤੇ ਮਰੀਜ਼ ਦੇ ਵੱਲੋਂ ਵੀ ਬਚਾਅ ਦੇ ਲਈ ਜਿਹੜੇ ਆ ਉਹ ਲੱਤ ਪੈਰ ਮਾਰੇ ਜਾਂਦੇ ਆ। ਤਾਂ ਦੱਸ ਦਈਏ ਕਿ ਬੈੱਡ ਤੇ ਪਿਆ ਮਰੀਜ਼ ਹੁੰਦਾ ਹੈ ਤੇ ਡਾਕਟਰ ਜਦੋਂ ਆਉਂਦਾ ਹੈ ਤੇ ਡਾਕਟਰ ਦੇ ਨਾਲ ਕਿਸੇ ਗੱਲ ਨੂੰ ਲੈ ਕੇ, ਮਿਲੀ ਜਾਣਕਾਰੀ ਦੇ ਅਨੁਸਾਰ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਜਾਂਦੀ ਹੈ ਤੇ ਤਕਰਾਰ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਦੋਨੋਂ ਜਿਹੜੇ ਆ ਉਹ ਝੜਪ ਤੇ ਉਤਰ ਆਉਂਦੇ ਨੇ। ਡਾਕਟਰ ਦੇ ਵੱਲੋਂ ਚਪੇੜਾਂ ਛੱਡੀਆਂ ਜਾਂਦੀਆਂ ਨੇ ਤਾਂ ਮਰੀਜ਼ ਦੇ ਵੱਲੋਂ ਵੀ ਆਪਣਾ ਬਚਾਅ ਕੀਤਾ ਜਾਂਦਾ। ਦੱਸਿਆ ਜਾ ਰਿਹਾ ਹੈ ਕਿ ਇਹ ਵੀਡੀਓ ਜਿਹੜੀ ਆ ਉਹ ਸ਼ਿਮਲਾ ਦੀ ਆ, ਸ਼ਿਮਲਾ ਦੇ IGMC ਹਸਪਤਾਲ ਦੀ ਆ, ਇੰਦਰਾ ਗਾਂਧੀ ਮੈਡੀਕਲ ਕਾਲਜ ਦੀ ਆ, ਜਿੱਥੇ ਕਿ ਇੱਕ ਪਰਿਵਾਰ ਜਿਹੜਾ ਆਪਣੇ ਮਰੀਜ਼ ਦਾ ਇਲਾਜ ਕਰਵਾਉਣ ਦੇ ਲਈ ਆਉਂਦਾ ਹੈ ਅਤੇ ਉੱਥੋਂ ਦੇ ਸਟਾਫ ਦੇ ਵੱਲੋਂ ਇਸ ਮਰੀਜ਼ ਨੂੰ ਵੇਟ ਕਰਨ ਦੇ ਲਈ ਕਿਹਾ ਜਾਂਦਾ ਹੈ ਅਤੇ ਇਹ ਮਰੀਜ਼ ਜਿਹੜਾ ਉੱਥੇ ਬੈੱਡ ਤੇ ਚਲਾ ਜਾਂਦਾ, ਬੈੱਡ ਤੇ ਪੈ ਜਾਂਦਾ, ਬੈੱਡ ਤੇ ਲੇਟ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਡਾਕਟਰ ਆਉਂਦਾ ਹੈ ਤੇ ਡਾਕਟਰ ਨਾਲ ਗੱਲਬਾਤ ਹੁੰਦੀ ਹੈ ਤੇ ਇਸੇ ਦਰਮਿਆਨ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਜਾਂਦੀ ਹੈ ਅਤੇ ਤਕਰਾਰ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਜਿਹੜਾ ਪਏ ਮਰੀਜ਼ ਦੇ ਹੀ ਡਾਕਟਰ ਜਿਹੜਾ ਉਹ ਚਪੇੜਾਂ ਛੱਡਣੀਆਂ ਸ਼ੁਰੂ ਕਰ ਦਿੰਦਾ ਅਤੇ ਮਰੀਜ਼ ਦੇ ਵੱਲੋਂ ਵੀ ਲੱਤ ਪੈਰ ਮਾਰੇ ਜਾਂਦੇ ਨੇ, ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ, ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ ਕਿ ਕਿਵੇਂ ਇੱਕ ਦੂਜੇ ਦੇ ਨਾਲ ਇਹ ਹੱਥੋਂ ਪਾਈ ਹੋ ਰਹੇ ਨੇ। ਤਾਂ ਦੱਸ ਦਈਏ ਕਿ ਸ਼ਿਮਲਾ ਦੀ ਇਹ ਵੀਡੀਓ ਆ, ਕਾਫੀ ਵਾਇਰਲ ਹੋ ਰਹੀ ਆ, ਪਰ ਇੱਥੇ ਇਹ ਸਵਾਲ ਇਹ ਖੜਾ ਹੁੰਦਾ ਹੈ ਕਿ ਇੱਕ ਡਾਕਟਰ ਜਿਸ ਨੂੰ ਰੱਬ ਦਾ ਰੂਪ ਸਮਝਿਆ ਜਾਂਦਾ, ਉੱਥੇ ਹੀ ਮਰੀਜ਼ ਦੇ ਵੱਲੋਂ ਉਸ ਦੇ ਲੱਤਾਂ ਮਾਰੀਆਂ ਜਾਂਦੀਆਂ ਨੇ ਤੇ ਡਾਕਟਰ ਦੇ ਵੱਲੋਂ ਵੀ ਜਿਹੜਾ ਆਪਣੇ ਅਹੁਦੇ ਨੂੰ ਜਿਹੜਾ ਉਸ ਨੂੰ ਵੀ ਸਮਝਣਾ ਚਾਹੀਦਾ ਸੀ ਕਿ ਕਿਸ ਤਰ੍ਹਾਂ ਦੇ ਨਾਲ, ਕਿਉਂਕਿ ਇੱਕ ਬਹੁਤ ਹੀ ਸਿਆਣਪ ਵਾਲਾ ਜਿਹੜਾ ਇਹ ਅਹੁਦਾ ਹੈ ਡਾਕਟਰੀ ਦਾ ਅਤੇ ਅਜਿਹਾ ਵਤੀਰਾ ਵੀ ਉਸ ਨੂੰ ਵੀ ਨਹੀਂ ਵਰਤਣਾ ਚਾਹੀਦਾ ਸੀ। ਬਾਕੀ ਇਹ ਜਾਂਚ ਦਾ ਵਿਸ਼ਾ ਹੈ, ਜਾਂਚ ਦੇ ਵਿੱਚ ਪਤਾ ਲੱਗੇਗਾ ਕਿ ਕਿਸ ਦੀ ਗਲਤੀ ਨਿਕਲ ਕੇ ਸਾਹਮਣੇ ਆਉਂਦੀ ਹੈ। ਬਟ ਇਹ ਜਿਹੜੀ ਵੀਡੀਓ ਹੈ, ਇਹ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੁੰਦੀ ਹੈ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਕਿ ਕਿਸ ਦੀ ਗਲਤੀ ਜਿਹੜੀ ਆ ਉਹ ਹੋ ਸਕਦੀ ਹੈ।